ਹਰਿ ਦਰਗਹਿ ਕਾ ਵਸੀਜ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ ਡੀਠ। ਹਰਿ ਨਾਮੋ ਮੰਤਰ ਦ੍ਰਿੜਾਇਂਦਾ।
ਹਰਿ ਨਾਮੋ ਮੰਤਰ।
ਕੱਟੇ ਹਉਮੈ ਰੋਗ, ਜਿਨਾ ਮਿਲਾ, ਜਿਨਾ ਧੁਰੇ ਪਾਇਆ ਤੈਸੋ ਹੀ ਮੈਂ ਡੀਠ। ਮਿਲੇ ਪ੍ਰਭੂ, ਮਿਲੇ ਪ੍ਰਭੂ, ਹਰਿ ਦਰਗਹਿ ਕਾ ਵਸੀਜ, ਹਰਿ ਦਰਗਹਿ ਕਾ ਵਸੀਜ। ਜੈਸਾ ਸਤਿਗੁਰ ਸੁਣੀਂਦਾ, ਸੋਈ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ। ਹਰਿ ਨਾਮੋ ਮੰਤਰ ਦ੍ਰਿੜਾਇਂਦਾ।
ਹਰਿ ਨਾਮੋ ਮੰਤਰ ਦ੍ਰਿੜਾਇਂਦਾ।
ਜੀ ਕੱਟੇ ਹਉਮੈ ਰੋਗ, ਰੋਗ।
ਹਉਮੈ
ਨਾਨਕ ਸਤਿਗੁਰ ਤਿਨਾ ਮਿਲਾਇਆ।
ਨਾਨਕ ਸਤਿਗੁਰ।
ਜਿਨਾ ਧੁਰੇ ਪਾਇਆ ਸੰਜੋਗ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ, ਸੋਈ ਡੀਠ। ਬੜੇ ਪਿਆਰ ਨਾਲ ਆਪ ਜੀ ਨੇ ਇਸ ਸਮਾਗਮ ਵਿੱਚ ਕੀਰਤਨ ਰੂਪੀ ਸ਼ਿਰਕਤ ਕੀਤੀ ਹੈ। ਇਸ ਪਰਿਵਾਰ ਦੇ ਪਿਆਰ ਭਰੇ ਸੱਦੇ ਤੇ ਜੋ ਸਤਿਗੁਰੂ ਜੀ ਵੱਲੋਂ ਦਿੱਤੀਆਂ ਦਾਤਾਂ ਮਾਲਕ ਜੀ ਦਾ ਸ਼ੁਕਰਾਨਾ ਕਰਦੇ ਸ਼ੁਕਰਾਨਾ ਸਮਾਗਮ ਕੀਤਾ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਇਸ ਪਰਿਵਾਰ ਨੂੰ ਚੜ੍ਹਦੀ ਕਲਾ, ਪਿਆਰ, ਇਤਫਾਕ ਬਖਸ਼ਣ, ਤਾਂ ਕਿ ਸੰਗਤ ਦੀ ਸੇਵਾ ਕਰਨ ਦਾ ਸਤਿਗੁਰ ਇਸੇ ਤਰ੍ਹਾਂ ਸਬੱਬ ਬਖਸ਼ਦੇ ਰਹਿਣ। ਤੁਹਾਡਾ ਇਹ ਪਿਆਰ ਸਤਿਕਾਰ ਇਸ ਪਰਿਵਾਰ ਉੱਪਰ ਇਸੇ ਤਰ੍ਹਾਂ ਬਣਿਆ ਰਹੇ, ਤਾਂ ਕਿ ਮਾਲਕ ਦੀ ਮਿਹਰਾਂ ਦੇ ਸਦਕਾ ਅਸੀਂ ਸਾਰੇ ਉਸ ਅਕਾਲ ਪੁਰਖ ਦੀ ਬਖਸ਼ਿਸ਼ ਜੀਵਨ ਨੂੰ ਗੁਜ਼ਾਰਦੇ ਰਹੀਏ ਜੀ। ਆਓ ਬੜੇ ਪਿਆਰ ਸੇ, ਜਿੱਥੇ ਸਤਿਗੁਰੂ ਜੀ ਦਾ ਸ਼ੁਕਰਾਨਾ, ਉੱਥੇ ਸਤਿਕਾਰਯੋਗ ਸ਼੍ਰੀ ਚੌਧਰੀ ਮਦਨ ਲਾਲ ਬੱਗਾ ਜੀ, ਸਮੂਹ ਪਰਿਵਾਰ ਅਮਨ ਬੱਗਾ, ਧੰਨਵਾਦ। ਉਹਨਾਂ ਦੇ ਸਾਰੇ ਸਹਿਯੋਗੀ, ਸਭਨਾਂ ਦਾ ਹੀ ਬਹੁਤ ਬਹੁਤ ਧੰਨਵਾਦ। ਮੈਂ ਨਾਮ ਲੈਣ ਲੱਗਾਂਗਾ ਤੇ ਬਹੁਤ ਲੰਮਾ ਸਮਾਂ ਲੱਗ ਜਾਏਗਾ। ਬਹੁਤ ਪਿਆਰ ਕਰਨ ਵਾਲੀਆਂ ਰੂਹਾਂ, ਸਾਰੇ ਉਹਨਾਂ ਦੇ ਸਹਿਯੋਗੀ ਆਏ ਹੋ, ਸਭ ਦਾ ਹੀ ਬਹੁਤ ਬਹੁਤ ਧੰਨਵਾਦ। ਆਓ ਬੜੇ ਪਿਆਰ ਸੇ, ਬਹੁਤ ਧੰਨਵਾਦ। ਆਓ ਸਾਰੀਆਂ ਸੰਗਤਾਂ ਆਨੰਦ ਸਾਹਿਬ ਵਿੱਚ ਹਾਜ਼ਰੀ ਲਗਾਓ। ਰਾਮ ਕਲੀ ਮਹੱਲਾ।
ਅਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ
ਮੇਰੇ ਮਨ ਮੇਰੇ
ਸਭ ਵਿਸਾਰਨਾ, ਸਭ ਰਸ ਰਸ ਸੋ ਮਨ ਵਿਸਾਰੇ। ਸਾਹਿਬਾ ਗਿਆਨ ਕਰਦੇ ਹੈ।
ਸਭ ਤੋਂ ਪਹਿਲੇ ਮੈਂ ਕੋਟਨ ਕੋਟ ਧੰਨਵਾਦ ਕਰਦਾ ਗੁਰੂ ਮਹਾਰਾਜ ਜੀ ਦਾ ਕਿ ਜਿਨ੍ਹਾਂ ਨੇ ਬੜੀ ਬਖਸ਼ਿਸ਼ ਕੀਤੀ। 21 ਦਸੰਬਰ ਨੂੰ ਸਾਡੇ ਹਲਕਾ ਉੱਤਰੀ ਦੀ ਸਭ ਤੋਂ ਵੱਧ ਸੀਟਾਂ ਜਿਤਾ ਕੇ ਉਹਨਾਂ ਨੇ ਬੜਾ ਮਿਹਰ ਭਰਿਆ ਹੱਥ ਰੱਖਿਆ। ਔਰ ਖਾਸ ਕਰਕੇ ਧੰਨਵਾਦ ਕਰਦਾ ਵਾਰਡ ਨੰਬਰ 94 ਸਲੇਮ ਟਾਬਰੀ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਪਿਆਰ, ਬੜਾ ਆਸ਼ੀਰਵਾਦ ਦੇ ਕੇ ਮੈਨੂੰ ਕਾਰਪੋਰੇਸ਼ਨ ਭੇਜਿਆ। ਔਰ 2022 ਦੇ ਵਿੱਚ ਜਦੋਂ ਮਾਣਯੋਗ ਐਮਐਲਏ ਬੱਗਾ ਜੀ ਨੇ ਇੱਥੋਂ ਇਲੈਕਸ਼ਨ ਲੜਿਆ ਸੀ ਨਾਰਥ ਤੋਂ, ਤੇ ਉਹਨਾਂ ਦੀ ਕੀਤੀ ਹੋਈ ਡਿਵੈਲਪਮੈਂਟ 3 ਸਾਲ ਦੀ, ਪਬਲਿਕ ਨੇ ਉਹਨਾਂ ਦੀ ਕੀਤੀ ਡਿਵੈਲਪਮੈਂਟ ਤੇ ਮੋਹਰ ਲਗਾ ਕੇ ਸਾਨੂੰ ਸਾਰਿਆਂ ਨੂੰ ਕਾਰਪੋਰੇਸ਼ਨ ਭੇਜਿਆ। ਤੇ ਮੈਂ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਅੱਜ ਸ਼ੁਕਰਾਨਾ ਵਜੋਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ। ਤੇ ਗੁਰੂ ਸਾਹਿਬ ਇੱਦਾਂ ਹੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਅਸੀਂ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਮਿਲ ਜੁਲ ਕੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਰਹੀਏ।
ਪਬਲਿਕ ਨੂੰ ਕੀ ਸੰਦੇਸ਼ ਦੋਗੇ ਵੀ ਭਾਈਚਾਰੇ ਨੂੰ, ਜਿੱਦਾਂ ਕੋਈ ਇਲਾਕੇ ਦੇ ਵਿਕਾਸ ਦੀ ਗੱਲ ਕਰਾਂ, ਵਿਕਾਸ ਤਾਂ ਕਾਫੀ ਹੋ ਚੁੱਕਿਆ ਹੈ।
ਬਿਲਕੁਲ, ਪਬਲਿਕ ਦਾ ਅੱਜ ਦਾ ਸ਼ੁਕਰਾਨੇ ਦਾ ਦਿਨ ਹੈ ਜੀ। ਪਬਲਿਕ ਦਾ ਕੋਟਨ ਕੋਟ ਮੈਂ ਕਹਿ ਸਕਦਾ ਸ਼ੁਕਰਾਨਾ ਹੈ, ਕਿਉਂਕਿ ਪਬਲਿਕ ਦੇ ਆਸ਼ੀਰਵਾਦ ਨਾਲ ਸਾਰਾ ਕੁਝ ਸੰਭਵ ਹੋਇਆ। ਤੇ ਮੈਂ ਇੱਕ ਵਾਰ ਫਿਰ ਤੋਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ, ਸਾਰੀ ਹਲਕਾ ਉੱਤਰੀ ਦੀ ਸੰਗਤ ਦਾ ਔਰ ਖਾਸ ਕਰਕੇ ਮੇਰੇ ਆਪਣੇ ਵਾਰਡ 94 ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਮਦਨ ਲਾਲ ਬੱਗਾ ਜੀ ਦੇ ਬੇਟਾ ਜੀ, ਮਦਨ ਲਾਲ ਬੱਗਾ ਜੀ ਤੇ ਪਰਮਾਤਮਾ ਦੀ ਬਹੁਤ ਕਿਰਪਾ ਹੈ ਕਿ ਅੱਜ ਉਹਨਾਂ ਦੇ ਬੇਟੇ ਦਾ ਹੈਪੀ ਬਰਥਡੇ ਵੀ ਹੈ ਔਰ ਕੌਂਸਲਰ ਬਣਨ ਦੀ ਖੁਸ਼ੀ 'ਚ ਉਹਨਾਂ ਨੇ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਤੇ ਪੂਰੇ ਹਲਕੇ ਦੀ ਸੰਗਤ ਪਹੁੰਚੀ। ਸੋ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ। ਸੋ ਸਰਬੱਤ ਦੇ ਭਲੇ ਦੀ ਅਰਦਾਸ ਦੇ ਨਾਲ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਪੂਰੇ ਪਰਿਵਾਰ ਨੂੰ, ਮਦਨ ਲਾਲ ਬੱਗਾ ਜੀ ਦੀ ਫੈਮਿਲੀ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ।
ਸਾਡੇ ਹਲਕਾ ਉੱਤਰੀ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਆਪਣੇ ਬੇਟੇ ਦੇ ਜਨਮ ਦਿਨ ਦੇ ਦਿਹਾੜੇ ਤੇ ਅਤੇ ਉਹਨਾਂ ਦੇ ਕੌਂਸਲਰ ਬਣਨ ਤੇ, ਉਹਨਾਂ ਦੀ ਟੀਮ ਦੇ ਕੌਂਸਲਰ ਬਣਨ ਦੇ ਉਪਲਕਸ਼ ਵਿੱਚ ਅੱਜ ਗੁਰਦੁਆਰਾ ਸਾਹਿਬ ਵਿਖੇ ਸਭ ਦਾ ਸ਼ੁਕਰਾਨਾ ਕਰਨ ਲਈ ਗੁਰਦੁਆਰਾ ਸਾਹਿਬ ਦੇ ਪਾਠ ਰਖਾਇਆ, ਜਿਸ ਦੇ ਵਿੱਚ ਸਾਡੇ ਸ਼ਹਿਰ ਦੇ ਸਾਰੇ ਅਫਸਰ ਸਾਹਿਬਾਨ, ਕਾਰਪੋਰੇਸ਼ਨ ਦੇ ਪੁਲਿਸ ਡਿਪਾਰਟਮੈਂਟ ਸਾਰੇ, ਸਾਰੇ ਆਪਣੇ ਵਾਰਡ ਦੇ ਨਿਵਾਸੀ, ਹਲਕੇ ਦੇ ਨਿਵਾਸੀ ਸਾਰੇ ਆਏ। ਸਭ ਦਾ ਉਹਨਾਂ ਨੇ ਸ਼ੁਕਰਾਨਾ ਅਦਾ ਕੀਤਾ ਕਿ ਜੋ ਤੁਸੀਂ ਮੇਰੇ ਨਾਲ 2022 ਤੋਂ ਲੈ ਕੇ ਅੱਜ ਤੱਕ ਮੇਰਾ ਸਾਥ ਦਿੰਦੇ ਆਏ ਹੋ, ਉਹੀ ਸਾਥ ਆਪਾਂ 2027 'ਚ ਪੂਰਾ ਸਾਥ ਦੇ ਕੇ ਐਮਐਲਏ ਸਾਹਿਬ ਨੂੰ ਫਿਰ ਦੁਬਾਰਾ ਐਮਐਲਏ ਸਾਹਿਬ ਬਣਾਉਣਾ ਹੈ। ਮੈਂ ਸਭ ਦਾ ਧੰਨਵਾਦ ਕਰਦਾ, ਸਭ ਦਾ ਸ਼ੁਕਰਾਨਾ। ਵਾਹਿਗੁਰੂ ਸਭ ਤੇ ਮਿਹਰਾਂ ਭਰਿਆ ਹੱਥ ਰੱਖੇ।
ਹਾਂਜੀ।
ਦਾ ਮੌਕਾ ਮਿਲਿਆ, ਦੇਖੋ ਸਨਮਾਨ ਕੀਤਾ ਗਿਆ, ਇਲਾਕਾ ਵਾਸੀਆਂ ਦਾ ਕੀਤਾ ਗਿਆ ਇਸ ਮੌਕੇ ਤੇ ਜਨਮ ਦਿਨ ਦਾ।
ਸਭ ਤੋਂ ਪਹਿਲਾਂ ਤਾਂ ਸਾਡੇ ਅੱਜ ਵੱਡੇ ਵੀਰ ਮੇਰੇ ਚੌਧਰੀ ਮਦਨ ਲਾਲ ਜੀ ਬੱਗਾ, ਜਿਹੜੇ ਸਤਿਕਾਰਯੋਗ ਸਾਡੇ ਐਮਐਲਏ ਨਾਰਥ ਨੇ, ਉਹਨਾਂ ਦੇ ਲਖਤੇ ਜਿਗਰ ਆਪਣੇ ਅਮਨ ਬੱਗਾ ਜੀ ਰਾਣਾ ਜੀ ਦਾ ਜਨਮ ਦਿਨ ਸੀ। ਉਹਦੇ ਲਈ ਸ਼ੁਕਰਾਨਾ, ਦੂਜਾ ਉਹਨਾਂ ਦੇ ਕੌਂਸਲਰ ਬਣਨ ਦੇ ਉੱਪਰ ਸ਼ੁਕਰਾਨਾ ਕਰਨ ਲਈ ਤੇ ਜਿੰਨਾ ਸਾਰੇ ਪਬਲਿਕ ਦਾ ਔਰ ਸਾਡੇ ਜਿੰਨੇ ਕੌਂਸਲਰ ਸਾਹਿਬਾਨ ਜਿੱਤ ਕੇ ਆਏ ਨੇ, ਸਾਰਿਆਂ ਨੇ ਆਟੋ ਲੈ ਕੇ ਅਸੀਂ ਸ਼ੁਰੂਆਤ ਕੀਤੀ ਸੀ ਔਰ ਉਸ ਦਾ ਧੰਨਵਾਦ, ਸਤਿਗੁਰ ਪਾਤਸ਼ਾਹ ਜੀ ਦਾ ਧੰਨਵਾਦ ਕਰਨ ਵਾਸਤੇ ਅੱਜ ਸਾਰਾ ਬਹੁਤ ਸੋਹਣਾ ਪ੍ਰੋਗਰਾਮ ਕਰਵਾਇਆ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਪਹਿਲਾਂ ਕੀਤੇ ਜੋ ਆ ਵਾਅਦੇ ਕੀਤੇ ਸੀ, ਉਹ ਪੂਰੇ ਹੋਣ ਦੇ ਵੀ ਤੇ ਗਾਹਾਂ ਜਿਹੜੇ ਆਪਦੀ ਪਰਮਾਤਮਾ ਤੋਂ ਉਹਨਾਂ ਨੇ ਤਾਕਤ ਮੰਗੀ ਹੈ ਵੀ ਮੈਨੂੰ ਤਾਕਤ ਦਿਓ, ਜਿਹੜੇ ਅਸੀਂ ਜਿੰਨੇ ਵੀ ਬਾਕੀ ਦੇ ਕੰਮ ਰਹਿ ਗਏ, ਅਸੀਂ ਉਹ ਆਪਦੀ ਕੰਮ ਪੂਰੇ ਤੰਦਰੁਸਤੀ ਨਾਲ ਪੂਰੇ ਕੀਤੇ ਜਾਣ। ਔਰ ਪਰਮਾਤਮਾ ਸਭ ਨੂੰ, ਸਾਡੇ ਅਮਨ ਬੱਗਾ ਮੇਰੇ ਭਤੀਜੇ ਸਾਹਿਬ ਨੂੰ ਔਰ ਮੇਰੇ ਵੱਡੇ ਵੀਰ ਬੱਗਾ ਜੀ ਨੂੰ, ਗੌਰਵ ਬੱਗਾ ਜੀ ਨੂੰ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਔਰ ਜਿਹਦੇ ਨਾਲ ਅਸੀਂ ਤਕੜੇ ਹੋ ਕੇ ਹੋਰ ਜਿਹੜੇ ਬਾਕੀ ਦੇ ਕੰਮ ਰਹਿੰਦੇ ਨੇ, ਅਸੀਂ ਉਹ ਵੀ ਪੂਰੇ ਕਰ ਸਕੀਏ।
ਸਾਨੂੰ ਬਹੁਤ ਖੁਸ਼ੀ ਆ ਵੀ ਵਾਰਡ ਨੰਬਰ 94 ਦੇ ਵਿੱਚ ਪ੍ਰੋਗਰਾਮ ਕਰਾਇਆ ਗਿਆ। ਅੱਜ ਅਮਨ ਬੱਗਾ ਦਾ ਜਨਮ ਦਿਨ ਵੀ ਆ ਤੇ ਹਲਕਾ ਉੱਤਰੀ ਦੇ ਵਿੱਚ ਚੌਧਰੀ ਮਦਨ ਲਾਲ ਬੱਗਾ ਜੀ ਨੇ ਜਿੰਨੇ ਵਿਕਾਸ ਕਰਾਏ ਆ, ਉਹਨੂੰ ਦੇਖਦੇ ਹੋਏ ਸਾਰੇ ਲੋਕ ਹੁੰਮ ਹੁਮਾ ਕੇ ਪੁੱਜੇ ਆ। ਤਾਂ ਇਹ ਉਹਨਾਂ ਦਾ ਪਿਆਰ ਹੀ ਆ। ਇਹਨਾਂ ਨੇ ਇੱਕ ਸੁਨੇਹਾ ਲਾਇਆ, ਹਲਕਾ ਉੱਤਰੀ ਦੇ ਵਿੱਚ ਜਿੰਨੀ ਸੰਗਤ ਆ, ਸਾਰੀ ਅੱਜ ਗੁਰੂ ਸਾਗਰ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀ ਆ। ਲੋਕਾਂ ਨੂੰ ਬਹੁਤ ਖੁਸ਼ੀ ਆ ਵੀ ਇੱਦਾਂ ਦੇ ਪ੍ਰੋਗਰਾਮ, ਧੰਨਵਾਦ ਪ੍ਰੋਗਰਾਮ ਰੱਖਿਆ ਵਾ, ਸੰਗਤ ਦਾ ਧੰਨਵਾਦ ਕੀਤਾ। ਨਹੀਂ ਤਾਂ ਲੀਡਰ ਜਿੱਤ ਕੇ ਕਿਸੇ ਨੂੰ ਪੁੱਛਦੇ ਨਹੀਂ, ਤਾਂ ਇਹਨਾਂ ਨੇ ਜਿੱਤ ਤੋਂ ਬਾਅਦ ਵੀ ਇਹ ਜੋ ਪ੍ਰੋਗਰਾਮ ਕੀਤਾ ਵਾ, ਉਹਦੇ ਵਿੱਚ ਸਾਨੂੰ ਲੋਕਾਂ ਨੂੰ, ਸਾਰੀ ਪਬਲਿਕ ਨੂੰ ਬਹੁਤ ਖੁਸ਼ੀ ਆ ਜੀ।
ਇਲਾਕੇ ਦੀ ਗੱਲ ਕरें, ਇਲਾਕੇ ਦੇ ਕੰਮ ਕਿੱਦਾਂ ਹੋ ਚੁੱਕੇ ਨੇ?
ਇਲਾਕੇ ਦੇ ਕੰਮ ਤਾਂ ਇਹਨਾਂ ਨੂੰ ਫੋਨ ਕਰਨ ਦੀ ਦੇਰ ਆ ਜੀ। ਵਿਕਾਸ ਬਹੁਤ ਤੇਜ਼ੀ ਦੇ ਨਾਲ ਹੋਇਆ ਵਾ, ਚਾਹੇ ਚੌਧਰੀ ਮਦਨ ਲਾਲ ਬੱਗਾ ਜੀ ਹੋਣ, ਚਾਹੇ ਉਹਨਾਂ ਦੇ ਸੁਪੁੱਤਰ ਹੋਣ ਦੋਨੋਂ। ਤਾਂ ਇਹਨਾਂ ਨੇ ਟੀਮ ਬਣਾਈ ਹੋਈ ਆ ਜੀ। ਇਹ ਟੀਮ ਵਰਕ ਪਹਿਲੀ ਵਾਰੀ ਦੇਖਿਆ ਵਾ। ਫੋਨ ਕਰਦੇ ਨੇ, ਜਿੱਦਾਂ ਦਫ਼ਤਰ ਦੇ ਵਿੱਚ ਪੂਰੀ ਟੀਮ ਬੈਠੀ ਆ, ਟੀਮ ਦੇ ਜਿਹੜੇ ਫੋਨ ਨੰਬਰ ਨੇ ਇਹਨਾਂ ਨੇ ਸਾਰੇ ਇਲਾਕੇ ਨੂੰ ਵੰਡੇ ਹੋਏ ਆ। ਹਰੇਕ ਘਰ ਦੇ ਕੋਲ ਟੀਮ ਦਾ ਜਿਹੜਾ ਨੰਬਰ ਆ, ਤਾਂ ਟੀਮ ਦੇ ਮੈਂਬਰਾਂ ਨੂੰ ਜਦੋਂ ਵੀ ਗਲੀ ਦੇ ਵਿੱਚ, ਇਲਾਕੇ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਸੀਵਰੇਜ ਦੀ ਆ, ਪਾਣੀ ਦੀ ਆ, ਚਾਹੇ ਬਿਜਲੀ ਦੀ ਆ, ਉਹ ਇੱਕ ਦਿਨ ਦੇ ਵਿੱਚ ਨਹੀਂ, ਇੱਕ ਦਿਨ ਦੇ ਘੰਟਿਆਂ ਦੇ ਵਿੱਚ ਹੀ ਹੱਲ ਹੋ ਜਾਂਦੀ ਹੈ।